ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਅੱਜ ਆਪਾਂ ਇੱਕ ਬਹੁਤ ਜ਼ਰੂਰੀ ਗੱਲਬਾਤ ਕਰਨੀ ਹੈ ਤੁਹਾਡੇ ਲਈ ਕਣਕਾਂ ਦੇ ਮੁੱਦੇ ਦੇ ਉੱਪਰ, ਤੇ ਕਿਰਪਾ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ, ਐਂਡ ਤੱਕ ਜ਼ਰੂਰ ਦੇਖਿਓ, ਤਾਂ ਜੋ ਤੁਹਾਨੂੰ ਹਰ ਇੱਕ ਤੁਹਾਡਾ ਜੋ ਵੀ ਕੋਈ ਸਵਾਲ ਹੁੰਦਾ ਉਹਦਾ ਜਵਾਬ ਚੰਗੀ ਤਰ੍ਹਾਂ ਮਿਲ ਸਕੇ ਤੇ ਕੋਈ ਤੁਹਾਨੂੰ ਪੁੱਛਣ ਦੀ ਸ਼ਿਕਾਇਤ ਨਾ ਰਹੇ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰਨੀ ਆ ਇੱਕ ਬਹੁਤ ਜ਼ਰੂਰੀ ਟੌਪਿਕ ਦੇ ਉੱਪਰ, ਕਿਉਂਕਿ ਕਿਸਾਨ ਵੀਰੋ ਇਸ ਟਾਈਮ ਜਿਹੜੀਆਂ ਆਪਣੀਆਂ ਫਸਲਾਂ ਨੇਗੀਆਂ, ਤਕਰੀਬਨ ਤਕਰੀਬਨ ਆਪਣੀਆਂ ਫਸਲਾਂ ਗੋਭ ਦੇ ਨੇੜੇ ਚਲੀਆਂ ਗਈਆਂ ਨੇ। ਜਿਹੜੀਆਂ ਪਹਿਲੀਆਂ ਅਗੇਤੀਆਂ ਵੈਰਾਈਟੀਆਂ ਸੀਗੀਆਂ, ਜਿੱਦਾਂ ਨਵੰਬਰ ਦੇ ਪਹਿਲੇ ਹਫ਼ਤੇ, ਪੰਜ ਨਵੰਬਰ ਤੋਂ ਪਹਿਲਾਂ ਪਹਿਲਾਂ ਤੇ ਅਕਤੂਬਰ ਦੇ ਲਾਸਟ 'ਚ ਬੀਜੀਆਂ ਹੋਈਆਂ ਨੇ, ਉਹ ਕਿਸਾਨ ਵੀਰੋ ਲਗਭਗ ਸੱਤਰ ਪਝੱਤਰ ਦਿਨ ਦੀਆਂ ਆਪਣੀਆਂ ਜਿਹੜੀਆਂ ਫਸਲਾਂ ਨੇ ਉਹ ਹੋਣ ਵਾਲੀਆਂ ਨੇ। ਤੁਸੀਂ ਐ ਮੰਨ ਕੇ ਚਲੋ ਵੀ ਉਹ ਗੋਭ ਉਹਨਾਂ ਦੀ ਬਾਨੀ ਸ਼ੁਰੂ ਹੋਣ ਵਾਲੀ ਹੈ ਤੇ ਝੰਡਾ ਪੱਤਾ ਉਹਨਾਂ ਦਾ ਬਾਹਰ ਆਉਣਾ ਆਉਣ ਲੱਗ ਗਿਆ, ਤੇ ਝੰਡੇ ਪੱਤੇ ਦੀ ਸੇਫਟੀ ਆਪਾਂ ਨੂੰ ਬਹੁਤ ਜ਼ਰੂਰੀ ਹੈ ਇੱਕ ਤਾਂ। ਤੇ ਕਿਸਾਨ ਵੀਰੋ ਦੂਸਰੇ ਨੰਬਰ 'ਤੇ ਕਿਤੇ ਕਿਤੇ ਤੁਸੀਂ ਦੇਖ ਦੇਖੋਗੇ ਜਦੋਂ ਝੰਡਾ ਪੱਤਾ ਆਪਣਾ ਬਾਹਰ ਆਉਣ ਲੱਗ ਜਾਂਦਾ, ਅੱਸੀ ਪਚਾਸੀ ਦਿਨ ਦੇ ਨੇੜੇ ਤੇੜੇ ਜਾ ਕੇ ਨਿਸਾਰਾ ਵੀ ਸ਼ੁਰੂ ਹੋ ਜਾਂਦਾ। ਕਿਸਾਨ ਵੀਰੋ ਜਿਹੜੇ ਇਹ ਦਸ ਦਸ ਬਾਰਾਂ ਦਿਨ ਨੇ, ਇਹ ਬਹੁਤ ਜ਼ਰੂਰੀ ਨੇ ਆਪਣੇ ਲਈ, ਤੇ ਦਸ ਬਾਰਾਂ ਦਿਨ ਦੇ ਵਿੱਚ ਆਪਾਂ ਆਪਣਾ ਝਾੜ ਡਿਸਾਈਡ ਕਰ ਸਕਦੇ ਹਾਂ ਵੀ ਆਪਾਂ ਵਧਾਉਣਾ ਜਾਂ ਘਟਾਉਣਾ। ਇਹਦੇ ਲਈ ਕਿਸਾਨ ਵੀਰੋ ਆਪਾਂ ਬਹੁਤ ਇੱਕ ਜ਼ਰੂਰੀ ਜਿਹੜਾ Npk ਆਉਂਦਾ ਤੇਰਾਂ ਜ਼ੀਰੋ ਪੰਤਾਲੀ ਪਲੱਸ ਬੋਰੋਨ, ਇਹ ਦੋ ਚੀਜ਼ਾਂ ਦੀ ਆਪਾਂ ਵਰਤੋਂ ਕਰਨੀ ਹੈ। ਵਰਤੋਂ ਕਿਵੇਂ ਕਰਨੀ ਹੈ ਤੇ ਕੀ ਇਹਨਾਂ ਦੀ ਲੋੜ ਹੈ, ਆਪਾਂ ਤੁਹਾਨੂੰ ਦੱਸਦੇ ਹਾਂ, ਜੋ ਗੱਲਬਾਤ ਕਰਦੇ ਹਾਂ। ਕਿਸਾਨ ਵੀਰੋ ਜਿਹੜਾ ਤੇਰਾਂ ਜ਼ੀਰੋ ਪੰਤਾਲੀ ਹੈ, ਇਹਦੇ ਨਾਲ ਆਪਾਂ ਨੂੰ ਦੋ ਤਿੰਨ ਚੀਜ਼ਾਂ ਦੀ ਬਹੁਤ ਇੱਕ ਵਧੀਆ ਕੰਪਲੈਕਸ ਮਿਲਦਾ ਹੈ, ਜਿਹੜਾ ਕਿਸਾਨ ਵੀਰੋ ਨਾਈਟ੍ਰੋਜਨ ਤੇ ਪੋਟਾਸ਼ ਹੋ ਜਾਂਦਾ। ਜਦੋਂ ਕਿਸਾਨ ਵੀਰੋ ਆਪਣੀ ਫਸਲ ਗੋਭ ਦੇ ਸਮੇਂ ਜਾਂਦੀ ਆ, ਉਸ ਟਾਈਮ ਆਪਣੀ ਫਸਲ ਦੇ ਵਿੱਚ ਕਈ ਵਾਰ ਨਾਈਟ੍ਰੋਜਨ ਡੈਫੀਸ਼ੀਐਂਸੀ ਹੁੰਦੀ ਹੈ, ਜਿਹੜੀ ਮਾੜੀ ਮੋਟੀ ਨਾਲ ਤਾਂ ਤੇਰਾਂ ਜ਼ੀਰੋ ਪੰਤਾਲੀ ਨਾਲ ਆਪਣੀ ਉਹ ਪੂਰੀ ਹੋ ਜਾਂਦੀ ਹੈ ਤੇਰਾਂ ਪਰਸੈਂਟ ਨਾਈਟ੍ਰੋਜਨ ਨਾਲ। ਤੇ ਜਿਹੜੀ ਕਿਸਾਨ ਵੀਰੋ ਪੰਤਾਲੀ ਪਰਸੈਂਟ ਆਪਾਂ ਨੂੰ ਪੋਟਾਸ਼ ਮਿਲਦੀ ਹੈ, ਇਹ ਇੱਕ ਬਹੁਤ ਵੱਡਾ ਆਪਣੇ ਝਾੜ ਦੇ ਵਿੱਚ ਰੋਲ ਅਦਾ ਕਰਦੀ ਆ, ਜਿਹੜਾ ਕਿ ਆਪਾਂ ਸੋਚ ਨਹੀਂ ਸਕਦੇ। ਇਹ ਤੁਹਾਨੂੰ ਪਤਾ ਕਿਸਾਨ ਵੀਰੋ ਤਾਂ ਲੱਗੂ ਕਿਉਂਕਿ ਜੇਕਰ ਤੁਸੀਂ ਇਹਦੀ ਵਰਤੋਂ ਸਹੀ ਢੰਗ ਨਾਲ ਸਹੀ ਟਾਈਮ ਦੇ ਉੱਪਰ ਕਰੋਗੇ। ਕਿਉਂਕਿ ਕਿਸਾਨ ਵੀਰੋ ਮੈਂ ਤਕਰੀਬਨ ਹਰ ਸਾਲ ਕੋਈ ਨਾ ਕੋਈ ਤਜਰਬਾ ਕਰਦੇ ਰਹਿੰਦੇ ਹੈਗੇ, ਕਿਉਂਕਿ ਆਪਾਂ ਵੀ ਇੱਕ ਕਿਸਾਨ ਆ ਤੇ ਕਿਸਾਨ ਜਿਹੜਾ ਹੁੰਦਾ ਉਹ ਹਮੇਸ਼ਾ ਤਜਰਬੇ ਕਰਦੇ ਰਹਿੰਦੇ ਨੇਗੇ। ਹਰ ਇੱਕ ਵੀਰ ਦੀ ਅਲੱਗ-ਅਲੱਗ ਸੋਚ ਹੁੰਦੀ ਹੈ, ਹਰ ਇੱਕ ਵੀਰ ਅਲੱਗ-ਅਲੱਗ ਤਰ੍ਹਾਂ ਦੇ ਤਜਰਬੇ ਕਰਦਾ, ਹਰ ਇੱਕ ਵੀਰ ਵਧੀਆ ਖੇਤੀ ਕਰਦਾ। ਤੇ ਕਿਸਾਨ ਵੀਰੋ ਗੱਲਬਾਤ ਐ ਹੁੰਦੀ ਹੈ, ਜਦੋਂ ਆਪਾਂ ਕੋਈ ਵੀ ਚੀਜ਼ ਦੀ ਵਰਤੋਂ ਕਰਨੀ ਹੈ ਤਾਂ ਤੁਸੀਂ ਪਹਿਲਾਂ ਉਹਨੂੰ ਟਰਾਇਲ ਲਗਾਓ ਜੇ ਟਰਾਇਲ ਲਗਾਵੋਗੇ, ਸਹੀ ਢੰਗ ਨਾਲ ਉਹਦੀ ਸਪਰੇਅ ਵਗੈਰਾ ਕਰੋਗੇ, ਫਿਰ ਤੁਹਾਨੂੰ ਜਾ ਕੇ ਉਹ ਚੀਜ਼ ਦਾ ਪਤਾ ਲੱਗਦਾ। ਬਾਕੀ ਮੌਸਮ ਆ ਜਿਹੜੀ, ਉਹ ਸਭ ਤੋਂ ਵੱਡਾ ਇੱਕ ਰੋਲ ਅਦਾ ਕਰਦੀ ਆਪਣੇ ਝਾੜ ਦੇ ਵਿੱਚ, ਪਰ ਜਿਹੜੀ ਆਪਾਂ ਕਿਸਾਨ ਵੀਰੋ ਮਿਹਨਤ ਕਰਨੀ ਆ, ਉਹਦਾ ਵੀ ਆਪਾਂ ਨੂੰ ਫਲ ਜ਼ਰੂਰ ਮਿਲਦਾ। ਕਿਉਂਕਿ ਮੈਂ ਕਿਸਾਨ ਵੀਰੋ ਤੇਰਾਂ ਜ਼ੀਰੋ ਪੰਤਾਲੀ ਲਗਾਤਾਰ ਦੋ ਸਾਲ ਤੋਂ ਕਰ ਰਿਹਾ ਅਤੇ ਮੇਰੇ ਫਸਲ ਦਾ ਜਿਹੜਾ ਝਾੜ ਆ ਉਹ ਬਹੁਤ ਵਧੀਆ ਰਿਹਾ। ਹੀਟ ਵੇਵ ਦੇ ਵਿੱਚ ਵੀ ਮੇਰੀ ਜੋ ਕਣਕ ਸੀਗੀ ਉਹ ਬਹੁਤ ਜ਼ਿਆਦਾ ਵਧੀਆ ਰਹੀ ਹੈਗੀ, ਅਤੇ ਜਾਣੀ ਇੰਨਾ ਕੋਈ ਮਾਰ ਵੀ ਨਹੀਂ ਪਈ ਅਤੇ ਜ਼ਿਆਦਾ ਵਧੀਆ ਵੀ ਨਹੀਂ ਰਹੀ, ਪਰ ਵਧੀਆ ਰਹੀ। ਜਿਹੜੇ ਹਿਸਾਬ ਨਾਲ ਹੀਟ ਵੇਵ ਦੇ ਵਿੱਚ ਕਣਕਾਂ ਦਾ ਝਾੜ ਘਟਿਆ ਸੀਗਾ, ਉਸ ਟਾਈਮ ਵੀ ਮੈਂ ਤੇਰਾਂ ਜ਼ੀਰੋ ਪੰਤਾਲੀ ਦੀ ਜਿਹੜੀ ਸਪਰੇਅ ਸੀਗੀ ਉਹ ਕਰੀ ਸੀ। ਅਤੇ ਕਿਸਾਨ ਵੀਰੋ, ਹੁਣ ਆਪਾਂ ਗੱਲਬਾਤ ਕਰਦੇ ਹਾਂ ਜਿਹੜੀ ਪੰਤਾਲੀ ਪਰਸੈਂਟ ਆਪਾਂ ਨੂੰ ਪੋਟਾਸ਼ ਮਿਲਦੀ ਆ, ਇਹਦੇ ਨਾਲ ਜਦੋਂ ਆਪਾਂ ਜਾ ਕੇ ਗੋਭ ਦੇ ਸਮੇਂ ਛੋਟਾ ਜਿਹਾ ਇੱਕ ਛਿੱਟਾ ਆਪਣੇ ਫੇਰ ਬਣਨ ਲੱਗ ਜਾਂਦਾ ਗਾ, ਬੂਟਾ ਵਿੱਚ ਉਹਨੂੰ ਬਣਾਉਣ ਲੱਗਦਾ, ਤਾਂ ਉਸ ਸਮੇਂ ਕਿਸਾਨ ਵੀਰੋ ਜਿਹੜੀ ਆਪਣੇ ਬੂਟੇ ਨੂੰ ਪੋਟਾਸ਼ ਦੀ ਇੱਕ ਤਰ੍ਹਾਂ ਦੀ ਲੋੜ ਹੁੰਦੀ ਹੈ, ਕਿਉਂਕਿ ਜਦੋਂ ਬੂਟੇ ਨੇ ਆਪਣੀਆਂ ਬਾਹਰ ਨਿਕਲ ਕੇ ਛਿੱਟਾ ਜਦੋਂ ਬਣਾ ਕੇ ਉਹਨੂੰ ਭਰਨਾ, ਤਾਂ ਪੋਟਾਸ਼ ਉਹਦੇ ਲਈ ਬਹੁਤ ਜ਼ਰੂਰੀ ਹੋ ਜਾਂਦਾ। ਦਾਣੇ ਕਿਸਾਨ ਵੀਰੋ ਚਮਕਦਾਰ, ਵਧੀਆ, ਮੋਟੇ ਭਰਵੇਂ ਦਾਣੇ ਇਹ ਪੋਟਾਸ਼ ਹੀ ਬਣਾਉਂਦਾ। ਇੱਕ ਬਹੁਤ ਵੱਡਾ ਰੋਲ ਅਦਾ ਕਰਦਾ ਪੋਟਾਸ਼ ਆਪਣੀ ਫਸਲ ਦੇ ਝਾੜ ਦੇ ਲਈ। ਤਾਂ ਹੀ ਆਪਾਂ ਤੁਹਾਨੂੰ ਕਹਿੰਦੇ ਹੁੰਦੇ ਹਾਂ ਕਿ ਵੀ ਹਰ ਇੱਕ ਖਾਦ ਦੀ ਪ੍ਰੋਪਰ ਤੁਸੀਂ ਪੂਰਤੀ ਕਰਦੇ ਰਿਹਾ ਕਰੋ। ਪਰਾਲੀ ਵੱਧ ਤੋਂ ਵੱਧ ਖੇਤਾਂ ਦੇ ਵਿੱਚ ਵਾਹੋ, ਜਾਂ ਰੂੜੀ ਦੀ ਖਾਦ ਸਭ ਤੋਂ ਵਧੀਆ ਸਰੋਤ ਹੈ ਆਪਣੀ ਫਸਲਾਂ ਨੂੰ, ਕੋਈ ਵੀ ਆਪਾਂ ਜੇਕਰ ਗੱਲ ਕਰੀਏ ਤੱਤਾਂ ਦੀ ਪੂਰਤੀ ਦੇ ਲਈ। ਤਾਂ ਕਿਸਾਨ ਵੀਰੋ, ਜਿਹੜਾ ਪੋਟਾਸ਼ ਹੈ ਇਹ ਆਪਣੀ ਫਸਲ ਦੇ ਜਿਹੜਾ ਵੀ ਕੋਈ ਦਾਣਾ ਬਣਾਉਣਾ ਜਾਂ ਫਸਲ ਨੂੰ ਕੋਈ ਸਟ੍ਰੈਸ ਆਉਣਾ, ਉਹਦੇ ਤੋਂ ਬਚਾਉਂਦਾ ਗਾ। ਜਿੱਦਾਂ ਆਪਣੀ ਫਸਲ ਦੇ ਵਿੱਚ ਹੀਟ ਵੇਵ ਆ ਜਾਂਦੀ ਆਈ ਸੀਗੀ ਤੁਸੀਂ ਪਿਛਲੇ ਤੋਂ ਪਿਛਲੇ ਸਾਲ, ਉਸ ਟਾਈਮ ਕਿਸਾਨ ਵੀਰੋ ਪੋਟਾਸ਼ ਨੇ ਬਹੁਤ ਵੱਡਾ ਰੋਲ ਅਦਾ ਕਰਿਆ ਸੀਗਾ ਝਾੜ ਵਧੀਆ ਦੇਣ ਦੇ ਵਿੱਚ, ਕਿਉਂਕਿ ਸਟ੍ਰੈਸ ਤੋਂ ਇਹ ਫਸਲ ਨੂੰ ਆਪਣੀ ਨੂੰ ਮੁਕਤ ਰੱਖਦਾ। ਅਤੇ ਕਈ ਵਾਰ ਕਿਸਾਨ ਵੀਰੋ ਆਪਾਂ ਜ਼ਿਆਦਾ ਓਵਰਡੋਜ਼ ਯੂਰੀਏ ਦੀ ਪਾ ਦਿੰਦੇ ਹੈਗੇ, ਤਾਂ ਉਹਦੇ ਜਿਹੜਾ ਖਤਰਾ ਗਾ ਉਹਦੇ ਤੋਂ ਵੀ ਆਪਣੀ ਫਸਲ ਨੂੰ ਪੋਟਾਸ਼ ਬਚਾ ਕੇ ਰੱਖਦਾ। ਸਭ ਤੋਂ ਮੇਨ ਗੱਲ ਕਿਸਾਨ ਵੀਰੋ ਕੀ ਆ, ਆਪਣੀ ਫਸਲ ਦੀਆਂ ਜਦੋਂ ਮੰਨ ਕੇ ਦਾਣਾ ਭਰਨਾ ਤਾਂ ਸਾਰੇ ਦਾਣੇ ਪ੍ਰੋਪਰ ਇਕਸਾਰ ਭਰ ਜਾਂਦੇ ਨੇ, ਜੇਕਰ ਆਪਾਂ ਪੋਟਾਸ਼ ਦੀ ਵਰਤੋਂ ਸਹੀ ਟਾਈਮ 'ਤੇ ਕਰ ਦਈਏ। ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਿਸਾਨ ਵੀਰੋ ਪਝੱਤਰ ਕੁ ਦਿਨ ਤੋਂ ਲੈ ਕੇ ਤੁਸੀਂ ਅੱਸੀ ਬਿਆਸੀ ਦਿਨ ਤੱਕ ਜ਼ਰੂਰ ਕਰੋ ਇੱਕ ਸਪਰੇਅ ਦੀ। ਅਤੇ ਨਾਲ ਕਿਸਾਨ ਵੀਰੋ ਜਿਹੜਾ ਆਪਾਂ ਬੋਰਨ ਪਾਉਣਾ, ਬੋਰਨ ਪੋਟਾਸ਼ ਦੇ ਨਾਲ ਮਿਲ ਕੇ ਇੱਕ ਬਹੁਤ ਵਧੀਆ ਜਿੱਦਾਂ ਆਪਾਂ ਕਹੀਏ ਸਰੋਤ ਬਣਿਆ ਹੋਇਆ ਗਾ। ਲਗਾਤਾਰ ਆਪਣੇ ਖੇਤਾਂ ਦੇ ਵਿੱਚ ਕਿਸਾਨ ਵੀਰੋ ਇਹ ਚੀਜ਼ ਦੀ ਘਾਟ ਆਉਂਦੀ ਜਾਂਦੀ ਹੈ, ਕਿਉਂਕਿ ਬਹੁਤ ਸਾਰੀਆਂ ਜ਼ਮੀਨਾਂ ਜਮੂਨਾਂ ਠੇਕੇ ਠੂਕੇ 'ਤੇ ਚੜ੍ਹਦੀਆਂ ਨੇਗੀਆਂ, ਕੋਈ ਉਹਨਾਂ 'ਚ ਪਰਾਲੀ ਵਗੈਰਾ ਨਹੀਂ ਵਾਹੁੰਦਾ, ਕੋਈ ਰੂੜੀ ਦਾ ਰੇਹ ਨਹੀਂ ਪਾਉਂਦਾ, ਉੱਥੇ ਕਿਸਾਨ ਵੀਰੋ ਦੀ ਘਾਟ ਆਉਂਦੀ ਹੈ। ਜਾਂ ਜਿੱਦਾਂ ਹੁਣ ਆਪਣੇ ਜਿਹੜਾ ਸਾਡਾ ਏਰੀਆ ਆ ਗਿਆ, ਲਗਾਤਾਰ ਅਸੀਂ ਸੱਤ ਅੱਠ ਜ਼ਿਮੀਂਦਾਰਾਂ ਨੇ ਉੱਥੇ ਮਿੱਟੀ ਟੈਸਟ ਕਰਵਾਈ ਸੀਗੀ, ਤਾਂ ਉੱਥੇ ਲਗਾਤਾਰ ਕਿਸਾਨ ਵੀਰੋ ਬੋਰਨ ਦੀ ਬਹੁਤ ਵੱਡੀ ਘਾਟ ਆਈ ਹੈ ਮਿੱਟੀ ਦੇ ਵਿੱਚ, ਸਭ ਤੋਂ ਜ਼ਿਆਦਾ। ਬਾਕੀ ਸਾਰੇ ਤੱਤ ਪੂਰੇ ਸੀਗੇ, ਬੋਰਨ ਦੀ ਘਾਟ ਸੀਗੀ। ਤਾਂ ਆਪਾਂ ਇਹ ਚੀਜ਼ ਨੂੰ ਅਜਾਈਂ ਨਾ ਜਾਣੋ। ਤਾਂ ਇਹਦੀ ਪੂਰਤੀ ਕਿਸਾਨ ਵੀਰੋ ਆਪਾਂ ਨੂੰ ਕਰਨੀ ਬਹੁਤ ਲਾਜ਼ਮੀ, ਕਿਉਂਕਿ ਜਦੋਂ ਦਾਣੇ ਨੇ ਆਪਣੇ ਨੇ ਭਰਨਾ ਗਾ, ਦਾਣੇ ਨੇ ਆਕਾਰ ਲੈਣਾ ਗਾ, ਤਾਂ ਪੋਟਾਸ਼ ਦੇ ਨਾਲ ਮਿਲ ਕੇ ਬੋਰਨ ਨੇ ਉਹਨੂੰ ਸਹੀ ਭੋਜਨ ਪਹੁੰਚਾਉਣਾ, ਪੋਟਾਸ਼ ਨੂੰ ਦਾਣੇ ਤੱਕ ਪਹੁੰਚਾਉਣ ਦਾ ਕੰਮ ਬੋਰਨ ਨੇ ਕਰਨਾ। ਇੱਕ ਜਿੱਦਾਂ ਆਪਾਂ ਕਹਿ ਦਈਏ ਸਾਥੀ ਮੰਨ ਕੇ ਚੱਲੋ ਤੁਸੀਂ ਇਹਨੂੰ ਤੇਰਾਂ ਜ਼ੀਰੋ ਪੰਤਾਲੀ ਦਾ, ਬਹੁਤ ਵਧੀਆ ਕਿਸਾਨ ਵੀਰੋ ਇਹਨਾਂ ਦੀ ਜਿਹੜੀ ਆਪਾਂ ਨੂੰ ਦੋਨਾਂ ਦੀ ਕੰਬੀਨੇਸ਼ਨ ਮਿਲਦਾ ਗਾ। ਅਤੇ ਜਿਹੜਾ ਆਪਣੇ ਕਿਸਾਨ ਵੀਰੋ ਸਟ੍ਰੈਸ ਫਸਲ ਦੇ ਵਿੱਚ ਕਈ ਵਾਰ ਆਉਂਦਾ, ਬੋ ਪੋਟਾਸ਼ ਦੇ ਨਾਲ ਮਿਲ ਕੇ ਇਹ ਉਸੇ ਉਸ ਤੋਂ ਵੀ ਆਪਣੀ ਫਸਲ ਨੂੰ ਮੁਕਤ ਰੱਖਦਾ। ਇਹਦੀ ਘਾਟ ਦੇ ਕਾਰਨ ਕਿਸਾਨ ਵੀਰੋ ਆਪਾਂ ਜਿੱਦਾਂ ਆਪਾਂ ਕਹਿੰਦੇ ਨੇ ਫਸਲ ਦੇ ਸਿਰ ਖਿੰਡੇ ਜੇ ਸਿੱਟੇ ਨਿਕਲੇ, ਅੱਧਾ ਸਿੱਟਾ ਖਾਲੀ ਰਹਿ ਗਿਆ, ਅੱਧਾ ਭਰ ਗਿਆ, ਮੱਖੀਆਂ ਖਾਲੀ ਰਹਿ ਗਈਆਂ ਵਿੱਚੋਂ, ਉਹ ਕਿਸਾਨ ਵੀਰੋ ਬੋਰਨ ਦੇ ਕਾਰਨ ਹੀ ਹੁੰਦਾ। ਜਾਂ ਜਿੱਦਾਂ ਪੱਤੇ ਪਾਟ ਜਾਣੇ ਫਸਲ ਦੇ, ਉਹ ਬੋਰਨ ਕਾਰਨ ਹੁੰਦਾ ਗਾ। ਤਾਂ ਹੁਣ ਕਿਸਾਨ ਵੀਰੋ ਆਪਾਂ ਇਹਦੀ ਘਾਟ ਪੂਰੀ ਜ਼ਰੂਰ ਕਰਨੀ ਆ। ਘਾਟ ਪੂਰੀ ਕਿਵੇਂ ਕਰਨੀ ਆ? ਪਹਿਲਾਂ ਕਿਸਾਨ ਵੀਰੋ ਆਪਾਂ ਲੈਣਾ ਡੇਢ ਤੋਂ ਦੋ ਕਿਲੋ Npk ਤੇਰਾਂ ਜ਼ੀਰੋ ਪੰਤਾਲੀ, ਨਾਲ ਤੁਸੀਂ ਸੱਤਰ ਤੋਂ ਅੱਸੀ ਗ੍ਰਾਮ, ਵੱਧ ਤੋਂ ਵੱਧ ਨੱਬੇ ਗ੍ਰਾਮ ਤੁਸੀਂ ਲੈ ਲੈਣਾ ਬੋਰਨ। ਅਲੱਗ-ਅਲੱਗ ਘੋਲ ਬਣਾ ਕੇ ਦੋਨਾਂ ਦੀ ਸੌ ਤੋਂ ਸਵਾ ਸੌ ਲੀਟਰ ਪਾਣੀ ਨਾਲ ਤੁਸੀਂ ਸਪਰੇਅ ਕਰ ਦਿਓ। ਪਝੱਤਰ ਤੋਂ ਅੱਸੀ ਬਿਆਸੀ ਦਿਨ ਦੇ ਨੇੜੇ ਤੇੜੇ ਮੰਨ ਕੇ ਚਲੋ ਤੁਸੀਂ ਬਹੱਤਰ ਤਿਹੱਤਰ ਦਿਨ ਤੋਂ ਅੱਸੀ ਬਿਆਸੀ ਦਿਨ ਦੇ ਲਵੇ ਲਵੇ ਲਾਉਣੇ ਤੁਸੀਂ, ਇਹ ਦਸ ਕੁ ਦਿਨਾਂ ਦੇ ਵਿੱਚ ਵਿੱਚ ਸਪਰੇਅ ਤੁਸੀਂ ਕਰੋਗੇ, ਤੁਹਾਨੂੰ ਹੰਡਰਡ ਐਂਡ ਟੈਨ ਪਰਸੈਂਟ ਰਿਜ਼ਲਟ ਇਹਦੇ ਮਿਲਣਗੇ ਹੀ ਮਿਲਣਗੇ। ਕਿਉਂਕਿ ਕਿਸਾਨ ਵੀਰੋ ਜੋ ਵੀ ਆਪਾਂ ਮਿਹਨਤ ਕਰਦੇ ਹਾਂ ਉਹਦੇ ਆਪਾਂ ਨੂੰ ਫਲ ਜ਼ਰੂਰ ਮਿਲਦਾ। ਤਾਂ ਕਿਸਾਨ ਵੀਰੋ ਇਹ ਸਪਰੇਅ ਆਪਾਂ ਜ਼ਰੂਰ ਕਰਨੀ ਆ। ਦੁਬਾਰਾ ਤੋਂ ਫਿਰ ਮੈਂ ਰਿਪੀਟ ਕਰਦਾ, ਡੇਢ ਤੋਂ ਦੋ ਕਿਲੋ Npk ਤੇਰਾਂ ਜ਼ੀਰੋ ਪੰਤਾਲੀ, ਸੌ ਲੀਟਰ ਤੋਂ ਲੈ ਕੇ ਸਵਾ ਸੌ ਲੀਟਰ ਪਾਣੀ, ਸੱਤਰ ਅੱਸੀ ਜਾਂ ਵੱਧ ਤੋਂ ਵੱਧ ਨੱਬੇ ਗ੍ਰਾਮ ਤੁਸੀਂ ਬੋਰਨ ਪਾਉਣਾ। ਇੱਕ ਸਾਵਧਾਨੀ ਜ਼ਰੂਰ ਰੱਖਣੀ ਹੈ ਕਿਸਾਨ ਵੀਰੋ, ਜੋ ਬੋਰਨ ਹੈ ਇਹ ਤੇਜ਼, ਜਿੱਦਾਂ ਆਪਾਂ ਕਹਿ ਦਈਏ ਤੇਜ਼ ਹੁੰਦਾ ਥੋੜ੍ਹਾ ਜਿਹਾ, ਇਹਦੀ ਤੁਸੀਂ ਪੱਤਿਆਂ ਦੇ ਉੱਪਰ ਸਿੱਧੀ ਸਪਰੇਅ ਨਹੀਂ ਕਰਨੀ, ਇਹ ਚੀਜ਼ ਦਾ ਧਿਆਨ ਰੱਖਿਓ। ਸਪਰੇਅ ਜਦੋਂ ਕਰਨੀ ਆ, ਸਵੈ ਮੰਨ ਕੇ ਚਲੋ ਤੁਸੀਂ ਵੀ ਸਾਗੜ ਉੱਤਰੀ ਦੇ ਉੱਪਰੋਂ ਤਰੇਲ ਲਹੀ ਦੇ ਉੱਪਰੋਂ ਸਪਰੇਅ ਕਰੋ, ਵਧੀਆ ਧੁੱਪ ਦੇ ਵਿੱਚ ਸਪਰੇਅ ਕਰੋ, ਤੁਹਾਨੂੰ ਪੂਰੇ ਟੌਪ ਦੇ ਰਿਜ਼ਲਟ ਮਿਲਣਗੇ। ਉਮੀਦ ਆ ਕਿਸਾਨ ਵੀਰੋ ਜਿਹੜੀ ਵੀ ਆਪਾਂ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀ ਆ, ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ, ਵੀਡੀਓ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਹੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।